ਜੀ, ਮੈਂ ਆਈ ਸੀਗੀ ਉੱਪਰ ਕੱਪੜੇ ਦੇਖਣ, ਕਿਉਂਕਿ ਬਾਰਿਸ਼ ਆਈ ਸੀਗੀ। ਪਹਿਲਾਂ ਮੈਂ ਸਵੇਰੇ ਧੋ ਕੇ ਸੁੱਕਣੇ ਪਾਤੇ ਸੀ ਕੱਪੜੇ ਤੇ ਫੇਰ ਆ ਗਈ ਬਾਰਿਸ਼। ਹਾਂਜੀ ਜੀ, ਮੈਂ ਆਈ ਆ ਉੱਪਰ ਤੇ ਪਹਿਲਾਂ ਮੈਂ ਕੱਪੜੇ ਧੋ ਕੇ ਸਾਰੇ ਸੁੱਕਣੇ ਪਾਤੇ ਹੋਏ ਸੀਗੇ ਤੇ ਉਹਦਾ ਕਰਕੇ ਮੈਂ ਚਲੇ ਗਈ ਕਿਤੇ ਕੰਮ ਤੇ ਬਾਰਿਸ਼ ਆ ਗਈ। ਬਾਰਿਸ਼ ਆਉਣ ਕਰਕੇ ਸਾਰੇ ਕੱਪੜੇ ਸੁੱਕੇ ਹੀ ਗਿੱਲੇ ਹੋ ਗਏ। ਹੁਣ ਮੈਂ ਦੁਬਾਰਾ ਧੋ ਕੇ ਫੇਰ ਸੁੱਕਣੇ ਪਾਏ ਹੋਏ ਤਾਂ ਦੁਬਾਰਾ ਧੋ ਕੇ ਹੀ ਮੈਂ ਸੁੱਕਣੇ ਪਾਏ ਆ, ਕਿਉਂਕਿ ਇੰਨਾ ਬੱਦਲ ਸੀਗਾ ਨਾ, ਤੇ ਮੈਂ ਕਿਹਾ ਚਲੋ ਧੁੱਪ ਲੱਗੀ ਹੋਈ ਹੈ, ਚਲੋ ਕਿਹੜਾ ਬਾਰਿਸ਼ ਹੋਣੀ ਅੱਜ, ਮੌਸਮ ਵਧੀਆ ਸੀਗਾ ਅੱਜ। ਤੇ ਪਰ ਨਹੀਂ, ਇੰਨੀ ਬਾਰਿਸ਼ ਹੋਈ ਕਿ ਸਾਰੇ ਸੁੱਕੇ ਕੱਪੜੇ ਹੀ ਮੇਰੇ ਗਿੱਲੇ ਹੋ ਗਏ ਸਾਰੇ। ਤੇ ਹੁਣ ਫੇਰ ਮੈਂ ਦੁਬਾਰਾ ਤੋਂ ਧੋ ਕੇ, ਕਿਉਂਕਿ ਮਿਹਨਤ ਮੈਨੂੰ ਫੇਰ ਦੁਬਾਰਾ ਕਰਨੀ ਪਈ, ਦੁਬਾਰਾ ਧੋ ਕੇ ਮੈਂ ਫੇਰ ਸਾਰੇ ਸੁੱਕਣੇ ਪਾਏ ਆ। ਹੁਣ ਦੇਖੋ ਸੁੱਕਦੇ ਪਏ ਆ, ਅੱਧੇ ਹਜੇ ਗਿੱਲੇ ਹੀ ਆ, ਨੀਚੇ ਸਟੈਂਡ ਤੇ ਪਾਣੇ ਪੈਣੇ ਆ। ਤੇ ਦੇਖੋ, ਸਾਹ ਚੜ੍ਹ ਗਿਆ ਮੈਨੂੰ ਉੱਪਰ ਆਂਦੀ ਆਂਦੀ। ਆਹ ਬੱਦਲ ਦੇਖੋ ਕਿੰਨਾ ਸੋਹਣਾ ਹੈ, ਵਾਈਟ ਵਾਈਟ, ਕਿੰਨਾ ਵਧੀਆ ਹੈ, ਕਿੰਨਾ ਸੋਹਣਾ ਲੱਗ ਰਿਹਾ ਹੈ, ਰੂੰ ਹੀ ਲੱਗ ਰਿਹਾ ਹੈ ਇੱਕ ਹਿਸਾਬ ਦਾ ਤਾਂ। ਹੁਣ ਮਿਲਦੇ ਆ ਤੁਹਾਨੂੰ ਨੀਚੇ ਜਾ ਕੇ, ਕਿਉਂਕਿ ਬੱਦਲ ਫੇਰ ਆਂਦਾ ਪਿਆ ਆ। ਮੈਨੂੰ ਸਾਰੇ ਜਿੰਨੇ ਕੱਪੜੇ ਸੁੱਕੇ ਹੈਗੇ ਇੱਕ ਸਾਈਡ ਤੇ ਰੱਖ ਲਾਂਗੀ ਤੇ ਬਾਕੀ ਸਾਰੇ ਫਿਰ ਮੈਂ ਨੀਚੇ ਸਟੈਂਡ ਤੇ ਪਾ ਦੇਵਾਂਗੀ, ਕਿਉਂਕਿ ਬਾਰਿਸ਼ ਦਾ ਮੌਸਮ ਫਿਰ ਲੱਗ ਰਿਹਾ ਆ। ਤੇ ਇੱਧਰ ਅੱਧੇ ਕੁ ਸੁੱਕੇ ਆ, ਅੱਧੇ ਗਿੱਲੇ ਆ। ਇੱਧਰ ਮੈਂ ਹਰਸ਼ ਵੀ ਸਕੂਲੋਂ ਆਇਆ ਸੀ, ਗਿੱਲਾ ਹੋ ਕੇ ਆਇਆ ਸੀਗਾ, ਫਿਰ ਉਹਦਾ ਵੀ ਬੈਗ ਮੈਂ ਨਾਲ ਹੀ ਦੁਬਾਰਾ ਧੋਤਾ। ਸੁੱਕ ਗਿਆ ਹੋਇਆ ਵੈਸੇ ਤਾਂ, ਥੋੜ੍ਹਾ ਥੋੜ੍ਹਾ ਗਿੱਲਾ ਆ। ਤੇ ਹੁਣ ਦੇਖਦੇ ਆ। ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਨੀਚੇ ਜਾ ਕੇ, ਕਿਉਂਕਿ ਕੱਪੜੇ ਹਜੇ ਥੋੜ੍ਹਾ ਕੁ ਹੋਰ ਸੁੱਕ ਹੀ ਜਾਣ ਤੇ ਫਿਰ ਹੀ ਮੈਂ ਲਾਹ ਕੇ ਲੈ ਕੇ ਜਾਵਾਂਗੀ। ਤੇ ਬਣੇ ਰਹੀਓ ਤੁਸੀਂ ਮੇਰੀ ਵੀਡੀਓ ਦੇ ਨਾਲ। ਹਾਂਜੀ ਜੀ, ਮੈਂ ਆ ਗਈ ਸੀਗੀ ਨੀਚੇ ਤੇ ਕੱਪੜੇ ਵੀ ਉਤਾਰ ਲਿਆਂਦੇ ਸੀਗੇ ਜਿਹੜੇ ਸੁੱਕਣੇ ਪਾਏ ਹੋਏ ਸੀ। ਤੇ ਹੁਣ ਲੱਗੀ ਹੈ ਜੀ ਭੁੱਖ, ਤੇ ਮੈਂ ਸੋਚਿਆ ਕਿ ਚਲੋ ਚਾਹ ਬਣਾ ਕੇ ਪੀ ਜਾਵੇ। ਵੈਸੇ ਮੈਂ ਚਾਹ ਬੰਦ ਕੀਤੀ ਹੋਈ ਹੈ ਤੇ ਹੁਣ ਪੀਂਦੇ ਆ ਜੀ ਥੋੜ੍ਹਾ ਜਿਹਾ ਦੁੱਧ, ਕਿਉਂਕਿ ਚਾਹ ਨਾਲ ਐਸਿਡ ਬਣਦਾ ਸੀਗਾ, ਚਾਹ ਮੈਂ ਕਰਤੀ ਬੰਦ। ਹੁਣ ਮੈਂ ਚਾਹ ਨਹੀਂ ਪੀਂਦੀ ਹੈਗੀ, ਚਾਹ ਮੇਰੀ ਬੰਦ ਹੋ ਚੁੱਕੀ ਹੈ। ਤੇ ਦੁੱਧ ਗਰਮ ਰੱਖਿਆ ਹੋਇਆ ਆ, ਦੁੱਧ ਪੀ ਕੇ ਤੇ ਫਿਰ ਆਪਾਂ ਬਣਾਵਾਂਗੇ ਜੀ ਸਬਜ਼ੀ। ਇਹਨਾਂ ਨੂੰ ਮੈਂ ਫੋਨ ਕੀਤਾ ਸੀ, ਮੈਂ ਪੁੱਛ ਰਹੀ ਸੀਗੀ ਮੈਂ ਕੀ ਬਣਾਵਾਂ ਸਬਜ਼ੀ, ਤੇ ਕਹਿ ਰਹੇ ਸੀ ਕੁਛ ਵੀ ਬਣਾ ਲਾ। ਤੇ ਮੈਂ ਕਿਹਾ ਕੁਛ ਵੀ ਤਾਂ ਹੈ ਨਹੀਂ ਹੈ, ਸਬਜ਼ੀ ਦੱਸੋ ਕੀ ਬਣਾਉਣੀ ਹੈ। ਤੇ ਕਹਿ ਰਹੇ ਸੀ ਚੱਲ ਕੋਈ ਗੱਲ ਨਹੀਂ, ਕਹਿੰਦੇ ਇੱਦਾਂ ਕਰਕੇ ਬੇਸਣ ਦੇ ਗੱਟੇ ਬਣਾ ਲਾ। ਹੁਣ ਮੈਂ ਬਣਾਉਂਗੀ ਬੇਸਣ ਦੇ ਗੱਟੇ। ਪਹਿਲਾਂ ਆਪਾਂ ਆਪਣਾ ਜੋ ਵੀ ਦੁੱਧ ਬਿਸਕੁਟ ਹੈਗੇ ਆ ਖਾ ਕੇ ਤੇ ਫਿਰ ਬਣਾਉਂਗੀ ਜੀ ਮੈਂ ਸਬਜ਼ੀ।
ਤੇ ਫਿਰ ਦੇਖਦੇ ਹਾਂ, ਸਬਜ਼ੀ ਬੇਸਨ ਦੇ ਗੱਟੇ ਬਣਾਉਂਗੀ ਅੱਜ ਤਾਂ, ਹੋਰ ਕੁਝ ਨਹੀਂ ਬਣਾਉਣਾ ਹੈਗਾ। ਤੇ ਚਲੋ ਤੁਹਾਨੂੰ ਮਿਲਦੇ ਆ ਜੀ ਸਬਜ਼ੀ ਬਣਾਉਣ ਲੱਗਿਆਂ, ਬਣੇ ਰਹੀਓ ਤੁਸੀਂ ਵੀਡੀਓ ਦੇ ਨਾਲ। ਥਕਾਵਟ ਵੀ ਇੰਨੀ ਹੋ ਗਈ ਹੈ, ਦੂਜੀ ਦੋ ਵਾਰੀ ਕੱਪੜੇ ਧੋਤੇ ਆ ਅੱਜ, ਥਕਾਵਟ ਵੀ ਬਹੁਤ ਜ਼ਿਆਦਾ ਹੋ ਗਈ ਹੈ, ਕਿਉਂਕਿ ਉਹ ਬਾਰਿਸ਼ ਆਉਣ ਕਰਕੇ ਨਾ ਮੈਨੂੰ ਦੁਬਾਰਾ ਕੱਪੜੇ ਧੋਣੇ ਪਏ, ਮੈਨੂੰ ਬਹੁਤ ਉਹ ਲੱਗਿਆ, ਪਰ ਫਿਰ ਵੀ ਚਲੋ ਧੋਤੇ ਗਏ ਆ, ਥੋੜ੍ਹੇ ਜਿਹੇ ਸੁੱਕ ਗਏ ਆ। ਤੇ ਕੱਪੜੇ ਤਾਂ ਮੈਂ ਉੱਪਰੋਂ ਸਾਰੇ ਲਾਹ ਲਏ ਸੀਗੀ, ਤੇ ਹੁਣ ਮੈਂ ਇਹ ਸੀਗਾ ਕਿ ਚਲੋ ਨੀਚੇ ਸੁੱਕਣੇ ਪਾ ਦਾਂਗੀ ਜਿੰਨੇ ਕੁ ਸਿੱਲੇ ਸਿੱਲੇ ਜਿਹੇ ਹਜੇ ਹੈਗੇ ਆ, ਜੇ ਕੱਲ੍ਹ ਧੁੱਪ ਲੱਗੀ ਤੇ ਕੱਲ੍ਹ ਕਿਤੇ ਜਾਊਂਗੀ ਨਹੀਂ ਹੁਣ, ਤੇ ਨਾਲ ਹੀ ਸੁਕਾ ਲਾਂਗੇ ਤੇ ਲੈ ਆਵਾਂਗੇ। ਤੇ ਚਲੋ ਹੁਣ ਤੁਹਾਨੂੰ ਮਿਲਦੇ ਆ ਮੈਂ ਸਬਜ਼ੀ ਬਣਾਉਣ ਲੱਗਿਆ ਜੀ। ਲਓ ਜੀ, ਇੱਧਰ ਦੁੱਧ ਵੀ ਹੋ ਗਿਆ ਤੇ ਇੱਧਰ ਸਾਡੀ ਮਾਣੋ ਵੀ ਆ ਕੇ ਬੈਠੀ ਹੋਈ ਆ, ਉਹ ਦੇਖੋ। ਮਾਣੋ, ਮਾਣੋ। ਦੁੱਧ ਤਾਂ ਹੋ ਗਿਆ ਗਰਮ, ਰੱਖ ਲਏ ਬਿਸਕਿਟ ਤੇ ਚੱਲਦੇ ਆ ਹੁਣ ਅੰਦਰ, ਆਰਾਮ ਨਾਲ ਬੈਠ ਕੇ ਪੀਨੇ ਆ ਤੇ ਪੀ ਕੇ ਜੀ ਫੇਰ ਕਰਾਂਗੇ ਕੋਈ ਕੰਮ ਹੋਰ, ਸਬਜ਼ੀ ਸੁਬਜ਼ੀ ਜੋ ਵੀ ਬਣਾਉਣਾ ਉਹ ਹੋ। ਆਹ ਦੇਖੋ ਕਿੱਦਾਂ ਬੁੱਕਸ ਅੰਦਰ ਹੀ ਸੁੱਕਣੇ ਪਾਈਆਂ ਹੋਈਆਂ, ਕਿਉਂਕਿ ਬਾਰਿਸ਼ ਇੰਨੀ ਹੋਈ, ਭਿੱਜਿਆ ਹੀ ਆਇਆ ਸੀਗਾ ਹਰਸ਼ ਸਕੂਲ ਤੋਂ ਤੇ ਸਾਰਾ ਗਿੱਲਾ ਹੋਇਆ ਪਿਆ ਸੀਗਾ, ਇੰਨੀ ਬਾਰਿਸ਼ ਹੋਈ ਹੈ। ਤੇ ਬੁੱਕਸ ਵਗੈਰਾ ਹੁਣ ਸੁੱਕਣੇ ਪਾਈਆਂ ਅੰਦਰ, ਸੁੱਕ ਗਈਆਂ ਕਾਫੀ। ਪਹਿਲਾਂ ਤਾਂ ਬਹੁਤ ਗਿੱਲੇ ਸੀ, ਮੈਂ ਬੈਗ ਵੀ ਫਿਰ ਧੋਤਾ ਨਾਲ ਹੀ, ਬੈਗ ਵੀ ਸੁੱਕ ਗਿਆ ਹੈ, ਥੋੜ੍ਹਾ ਜਿਹਾ ਗਿੱਲਾ ਆ ਤੇ ਉਹ ਵੀ ਸਵੇਰ ਤੱਕ ਸੁੱਕ ਜਾਏਗਾ। ਇੱਧਰ ਬੁੱਕ ਵੀ। ਹਾਂਜੀ, ਦੇਖੋ ਜੀ ਆਪਣਾ, ਕੀ ਕਹਿੰਦੇ ਹੁੰਦੇ ਇਹਨੂੰ, ਬੇਸਣ ਗੁੰਨ ਲਿਆ ਮੈਂ ਇਹਨੂੰ ਚੰਗੀ ਤਰ੍ਹਾਂ, ਸੌਫਟ ਹੈ, ਬਿਲਕੁਲ ਸੌਫਟ ਹੈ। ਤੇ ਇੱਧਰ ਜੀ ਪਾਣੀ ਵੀ ਗਰਮ ਹੋ ਗਿਆ ਆ, ਦੇਖੋ ਪਾਣੀ ਉਬਾਲੇ ਮਾਰਨ ਲੱਗ ਗਿਆ ਆ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ, ਕੀ ਕਹਿੰਦੇ ਹੁੰਦੇ ਉਹਨੂੰ, ਵੱਟਣਾ। ਤੇ ਇਹਨੂੰ ਆਪਾਂ ਥੋੜ੍ਹੇ ਥੋੜ੍ਹੇ ਪੇੜਾ ਜਿਹਾ ਲੈ ਕੇ ਇੱਦਾਂ ਕਰ ਲਾਂਗੇ। ਪਾਣੀ ਵੀ ਉਬਲਦਾ ਪਿਆ ਹੈ, ਉਬਾਲੇ ਮਾਰ ਰਿਹਾ ਚੰਗੀ ਤਰ੍ਹਾਂ। ਅੱਜ ਤਾਂ ਬਾਰਿਸ਼ ਨੇ ਬਸ ਕਰਾਤੀ ਹੈ, ਡਬਲ ਡਬਲ ਕੰਮ ਕਰਨਾ ਪੈ ਜਾਂਦਾ ਕਿਸੇ ਵੇਲੇ। ਚਲੋ ਕੋਈ ਗੱਲ ਨਹੀਂ, ਇਹ ਹੈ ਕਿ ਜੇ ਮੈਂ ਕੱਪੜੇ ਨਾ ਧੋਂਦੀ ਫਿਰ ਪਏ ਪਏ ਵੀ ਨਾ ਸਮੈਲ ਮਾਰ ਜਾਣੇ ਸੀਗੇ, ਇਸ ਕਰਕੇ ਫਿਰ ਮੈਨੂੰ ਧੋਣੇ ਹੀ ਪਏ। ਮੈਂ ਕਿਹਾ ਚਲੋ ਧੋ ਹੀ ਲੈਂਦੇ, ਲੱਗਦੇ ਹੱਥ, ਲੱਗੇ ਤਾਂ ਹੋਏ ਹੀ ਆ। ਇੱਦਾਂ ਆਪਾਂ ਸਾਰੇ ਵੱਟ ਕੇ ਰੱਖ ਲੈਣੇ ਆ ਤੇ ਫਿਰ ਆਪਾਂ ਪਾਣੀ ਆਪਣਾ ਰਿੱਝਦਾ ਪਿਆ ਚੰਗੀ ਤਰ੍ਹਾਂ, ਉਬਾਲੇ ਮਾਰ ਰਿਹਾ ਹੈ।
ਤੇ ਮੈਂ ਤੁਹਾਨੂੰ ਦਿਖਾਨੀ ਆ। ਲਓ ਜੀ, ਇੱਧਰ ਤਾਂ ਬਾਹਰ ਆ ਗਏ ਭਾਈ ਸਾਹਿਬ ਗੋਲ ਗੱਪਿਆਂ ਵਾਲੇ ਵੀ, ਪਰ ਆਪਾਂ ਨਹੀਂ ਖਾਵਾਂਗੇ ਕਿਉਂਕਿ ਮੌਸਮ ਬਹੁਤ ਖਰਾਬ ਚੱਲਦਾ ਹੈ। ਘਰ ਦਾ ਖਾਣਾ ਹੀ ਖਾਣਾ ਚਾਹੀਦਾ ਹੈ ਅੱਜ ਕੱਲ੍ਹ, ਬਾਹਰ ਦਾ ਘੱਟ ਹੀ ਖਾਣਾ ਚਾਹੀਦਾ ਆ। ਤੇ ਅੱਜ ਕੱਲ੍ਹ ਪੇਟ ਵੀ ਖਰਾਬ ਹੋ ਜਾਂਦੇ, ਪਤਾ ਹੀ ਨਹੀਂ ਲੱਗਦਾ ਹੈਗਾ, ਕਿਉਂਕਿ ਬਾਰਿਸ਼ਾਂ ਦੇ ਮੌਸਮ ਹੈ, ਬਾਹਰ ਕੀ ਮਿਲਦਾ ਕੀ ਨਹੀਂ, ਕੁਛ ਨਹੀਂ ਪਤਾ ਹੈਗਾ, ਕਿੱਦਾਂ ਦੀ ਸਫਾਈ ਹੈ, ਕਿੱਦਾਂ ਦੀ ਨਹੀਂ ਹੈ। ਇਸ ਕਰਕੇ ਘਰੇ ਹੀ ਖਾਓ, ਜ਼ਿਆਦਾ ਵਧੀਆ ਬਣਾ ਕੇ ਤਾਂ। ਗੱਲਾਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ ਕਦੋਂ ਆਪਣੇ ਇਹ ਵੱਟ ਕੇ ਆਪਾਂ ਇਹਨਾਂ ਨੂੰ ਤਿਆਰ ਕਰ ਲਿਆ ਹੋਇਆ। ਤੇ ਹੁਣ ਇਹਨਾਂ ਨੂੰ ਉਬਾਲ ਲਾਂਗੇ ਥੋੜ੍ਹੀ ਦੇਰ, ਇਹਨੂੰ 15-20 ਮਿੰਟ ਉਬਾਲਾਂਗੇ। ਓਨਾ ਚਿਰ ਆਪਾਂ ਕਰਦੇ ਹਾਂ ਜੀ ਤੜਕਾ ਤਿਆਰ। ਲਓ ਜੀ, ਤੜਕਾ ਮੈਂ ਸਾਰਾ ਕੱਢ ਲਿਆ ਜੋ ਜੋ ਪਾਣਾ ਆ। ਤੇ ਹੁਣ ਇਹਨੂੰ ਆਪਾਂ ਧੋ ਸਵਾਰ ਕੇ ਤੇ ਫਿਰ ਇਹਨੂੰ ਕਰ ਲੈਣਾ ਆਪਾਂ ਗ੍ਰਾਈਂਡ, ਕੱਦੂਕਸ ਕਰਾਂਗੇ। ਤੇ ਇਹਨਾਂ ਨੂੰ ਆਪਾਂ ਰੱਖ ਦਿੰਦੇ ਇਹ 'ਚ, ਪਾਣੀ 'ਚ। ਮਿਕਸੀ 'ਚ ਜ਼ਿਆਦਾ ਜੇ ਆਪਾਂ ਕਰ ਲਈਏ ਨਾ ਗ੍ਰਾਈਂਡ, ਤੇ ਫਿਰ ਜ਼ਿਆਦਾ ਬਰੀਕ ਹੋ ਜਾਂਦਾ। ਉਹ ਮੈਂ ਉਹ 'ਚ ਨਹੀਂ ਕਰਾਂਗੀ, ਮੈਂ ਚੋਪਰ 'ਚ ਹੀ ਕਰਾਂਗੀ। ਜਿਹੜਾ ਹੱਥ ਵਾਲਾ ਚੋਪਰ ਹੁੰਦਾ ਨਾ, ਉਹਦੇ ਨਾਲ ਹੀ ਗ੍ਰਾਈਂਡ ਕਰ ਲੈਣਾ ਇਹਨੂੰ ਫਟਾਫਟ। ਇੱਧਰ ਆਪਣੇ ਜਿਹੜੇ ਗੱਟੇ ਨੇ, ਉਹ ਦੇਖੋ ਕਿੰਨੇ ਸੋਹਣੇ ਉੱਬਲ ਰਹੇ ਨੇ, ਤਿਆਰ ਹੋ ਰਹੇ ਆ। ਹੋਰ 10-15 ਮਿੰਟਾਂ ਦੀ ਗੱਲ ਹੈ ਤੇ ਪੱਕ ਜਾਣਾ ਇਹਨਾਂ ਨੇ ਤਦ ਤੱਕ। ਤੇ ਓਨਾ ਚਿਰ ਆਪਾਂ ਕਰ ਲੈਂਦੇ ਆਪਾਂ ਮਸਾਲਾ ਤਿਆਰ। ਠੀਕ ਹੈ ਜੀ, ਤੇ ਮਿਲਦੇ ਹਾਂ ਜੀ ਤੁਹਾਨੂੰ ਮਸਾਲਾ ਤਿਆਰ ਕਰਕੇ। ਇਹਨੂੰ ਕੱਢ ਲਾਂਗੇ ਆਪਾਂ ਪਲੇਟ 'ਚ। ਜੀ ਦੇਖੋ, ਆਪਣਾ ਮਸਾਲਾ ਵੀ ਹੋਇਆ ਪਿਆ ਆ ਤੇ ਇੱਧਰ ਆਪਣੇ ਗੱਟੇ ਵੀ ਰੈਡੀ ਹੋ ਗਏ ਸੀ, ਠੰਡੇ ਹੋ ਗਏ ਤੇ ਮੈਂ ਕੱਟ ਲਏ ਆ। ਹੁਣ ਇੱਧਰ ਤੇਲ ਵੀ ਗਰਮ ਆ ਤੇ ਹੁਣ ਲਾਉਂਦੇ ਆ ਜੀ ਤੜਕਾ। ਦੇਗੀ ਮਿਰਚ ਪਾਉਣ ਨਾਲ ਥੋੜ੍ਹਾ ਕਲਰ ਵਧੀਆ ਆ ਜਾਂਦਾ ਹੈ, ਇਸ ਕਰਕੇ ਮੈਂ ਥੋੜ੍ਹੀ ਜਿਹੀ ਦੇਗੀ ਮਿਰਚ ਵੀ ਪਾ ਦਿੱਤੀ। ਲਓ ਜੀ, ਮਸਾਲਾ ਗਿਆ ਆਪਣਾ ਭੁੱਜ। ਲਓ ਜੀ, ਇੱਧਰ ਬਣ ਗਿਆ ਆਪਣਾ ਮਸਾਲਾ। ਮਸਾਲਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਭੁੱਜ ਗਿਆ। ਇਹਦੇ ਵਿੱਚ ਪਾ ਦਾਂਗੇ ਆਪਾਂ ਆਪਣੀ ਜਿਹੜੀ ਸਬਜ਼ੀ ਸੀਗੀ। ਇਹਨੂੰ ਵੀ 2 ਕੁ ਮਿੰਟ ਭੁੰਨਣਾ ਹੈ। ਭੁੰਨਣ ਤੋਂ ਬਾਅਦ ਫਿਰ ਪਾਉਂਗੀ ਪਾਣੀ।
ਕਈ ਤਾਂ ਫਰਾਈ ਕਰਦੇ ਆ, ਮੈਂ ਫਰਾਈ ਨਹੀਂ ਕਰਦੀ ਹੈਗੀ। ਫਰਾਈ ਕਰਨ ਨਾਲ ਨਾ ਹੈਵੀ ਬਹੁਤ ਹੋ ਜਾਂਦੇ ਆ, ਫਿਰ ਖਾਧੀ ਨਹੀਂ ਜਾਂਦੀ ਸਬਜ਼ੀ। ਇਸ ਕਰਕੇ ਮੈਂ ਬਿਨਾਂ ਫਰਾਈ ਤੋਂ ਬਣਾਉਂਦੀ ਆ, ਪਰ ਬਹੁਤ ਸੌਫਟ ਬਣਦੇ ਆ ਇਹ ਵੀ ਤੇ ਸਵਾਦ ਵੀ ਹੈ। ਚਾਹੇ ਤਾਂ ਇੱਦਾਂ ਹੀ ਖਾ ਲਓ, ਪਰ ਨਹੀਂ, ਮੈਂ ਪਾਣੀ ਪਾਵਾਂਗੀ, ਰਸ ਭਿੰਨੇ ਬਣਾਵਾਂਗੀ ਤਰੀ ਵਾਲੇ। ਤੇ 2 ਕੁ ਮਿੰਟ ਬਸ ਭੁੰਨਣਾ ਇਹਨਾਂ ਨੂੰ ਆਪਾਂ। ਭੁੰਨਣ ਤੋਂ ਬਾਅਦ ਆਪਾਂ ਪਾ ਦਾਂਗੇ ਪਾਣੀ। ਤੇ ਪਾਣੀ ਪਾਉਣ ਤੋਂ ਬਾਅਦ ਫਿਰ ਘੱਟੋ ਘੱਟ 25 ਕੁ ਮਿੰਟ ਰਿੰਨਾਂਗੇ ਤੇ ਫਿਰ ਜੀ ਆਪਣੀ ਹੋ ਜਾਣੀ ਸਬਜ਼ੀ ਤਦ ਤੱਕ ਰੈਡੀ। ਲੋ ਜੀ, 4 ਤੋਂ 5 ਮਿੰਟ ਇਹਨਾਂ ਨੂੰ ਮੈਂ ਭੁੰਨ ਲਿਆ, ਹੁਣ ਪਾ ਦੇਣਾ ਪਾਣੀ। ਬਸ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦਵਾਂਗੇ ਰਿੰਨ। ਉਸ ਤੋਂ ਬਾਅਦ ਜੀ ਆਪਣੀ ਸਬਜ਼ੀ ਹੋ ਜਾਣੀ ਤਿਆਰ। ਤੇ ਹੁਣ ਜਦੋਂ ਤਿਆਰ ਸਬਜ਼ੀ ਹੁੰਦੀ ਹੈ, ਸੋਹਣੀ ਤਰ੍ਹਾਂ ਬਣ ਜਾਂਦੀ ਹੈ ਜਿਵੇਂ ਕਿ, ਤੇ ਫਿਰ ਤੁਹਾਨੂੰ ਮਿਲਦੇ ਆ। ਸਬਜ਼ੀ ਬਣ ਜੇ ਤੇ ਫਿਰ ਤੁਹਾਨੂੰ ਮਿਲਦੇ ਆ ਜੀ। ਲੋ ਜੀ, ਸਬਜ਼ੀ ਆਪਣੀ ਚ ਪਾਤਾ ਆਪਾਂ ਪਾਣੀ ਤੇ ਹੁਣ ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ। ਰਿੰਨਣ ਤੋਂ ਬਾਅਦ ਫਿਰ ਤੁਹਾਨੂੰ ਦਿਖਾਨੀ ਆ ਸਬਜ਼ੀ ਕਿਵੇਂ ਦੀ ਬਣੀ ਆ। ਹਜੇ ਤਾਂ ਪਤਲੀ ਬਹੁਤ ਹੈ, ਹਜੇ ਗਾੜ੍ਹੀ ਵੀ ਹੋਏਗੀ ਰਿੱਝ ਕੇ। ਲੋ ਜੀ, ਜਿੰਨਾ ਚਿਰ ਸਬਜ਼ੀ ਰਿੱਝਦੀ ਆ, ਓਨਾ ਚਿਰ ਗੁੰਨ ਲੈਂਦੇ ਆਪਾਂ ਆਟਾ। ਤੇ ਆਟਾ ਗੁੰਨ ਕੇ ਰੱਖ ਦਿੰਦੇ ਆ, ਫਿਰ ਜੀ ਠਹਿਰ ਕੇ ਬਣਾਵਾਂਗੇ ਫੁਲਕੇ। ਦੇਖਦੀ ਆ ਠਹਿਰ ਕੇ ਬਣਾਉਣੇ ਜਾਂ ਹੁਣੇ ਬਣਾ ਕੇ ਰੱਖ ਲੈਣੇ ਆ, ਕਿ ਅੱਜ ਗਰਮੀ ਵੀ ਬਹੁਤ ਹੋਈ ਪਈ ਹੈ। ਪਹਿਲਾਂ ਆਟਾ ਗੁੰਨ ਲੈਂਦੇ ਆ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਆਟਾ ਤਾਂ ਗਿਆ ਆਪਣਾ ਗੁੱਝ। ਤੇ ਲਓ ਜੀ, ਆਟਾ ਤਾਂ ਗਿਆ ਆਪਣਾ ਗੁੱਝ। ਤੇ ਹੁਣ ਤੁਹਾਨੂੰ ਮੈਂ ਦਿਖਾਨੀ ਆ, ਸਬਜ਼ੀ ਵੀ ਰੈਡੀ ਹੈ। ਤੇ ਚਲੋ ਜੀ, ਮੇਨ ਮੇਨ ਆਪਣੇ ਕੰਮ ਹੋ ਗਏ ਨੇ। ਹੁਣ ਬਸ ਬਣਾਣੇ ਆਪਾਂ ਗਰਮਾ ਗਰਮ ਫੁਲਕੇ। ਲਓ ਜੀ, ਮੈਂ ਬਣਾਉਣ ਲੱਗੀ ਸੀਗੀ ਫੁਲਕੇ ਤੇ ਇੱਧਰ ਆਪਣੀ ਸਬਜ਼ੀ ਵੀ ਹੋ ਗਈ ਹੈ ਰੈਡੀ। ਦੇਖੋ, ਸਬਜ਼ੀ ਹੋ ਗਈ ਆਪਣੀ ਰੈਡੀ ਤੇ ਬਸ ਹੁਣ ਧਨੀਆ ਹੀ ਪਾਣਾ ਆ। ਲਓ ਜੀ।
ਸਬਜ਼ੀ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ। ਤੇ ਇੱਧਰ ਆਪਣੇ ਫੁਲਕੇ ਵੀ ਨਾਲ ਹੀ ਗਰਮਾ ਗਰਮ ਲੱਗ ਰਹੇ ਨੇ। ਲੋ ਜੀ, ਫੁਲਕੇ ਬਣ ਗਏ ਆ, ਬਸ ਥੋੜੇ ਜਿਹੇ ਬਣ ਗਏ ਆ, ਥੋੜੇ ਜਿਹੇ ਰਹਿ ਗਏ ਆ। ਤੇ ਸਬਜ਼ੀ ਵੀ ਆਪਣੀ ਰੈਡੀ ਹੋ ਗਈ ਹੈ, ਜਿਵੇਂ ਕਿ ਤੁਹਾਨੂੰ ਦਿਖਾਈ ਦਿੱਤਾ। ਤੇ ਤੁਹਾਨੂੰ ਜੇ ਵੀਡੀਓ ਪਸੰਦ ਆਂਦੀ ਹੈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ।